ਆਡੇ ਕੋਰਟ ਦੇ ਸੈਸ਼ਨ ਜੱਜ ਸਾਹਿਬਾਨ ਹੋਣ ਹਾਈ ਕੋਰਟ ਦੇ ਜਸਟਿਸ ਸਾਹਿਬ ਹੋਣ ਚਾਹੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਹੋਣ ਉਹਨਾਂ ਤੱਕ ਮੈਂ ਗੱਲ ਤੁਹਾਡੇ ਚੈਨਲਾਂ ਦੇ ਥਰੂ ਪੇਸ਼ ਨਹੀਂ ਚਾਹੁੰਦਾ ਤਾਂ ਕਰਕੇ ਮੈਂ ਅੱਜ ਤੁਹਾਡੇ ਅਮਨਸਰ ਚ ਪ੍ਰੈਸ ਕਾਨਫਰੰਸ ਦੇ ਸਾਹਮਣੇ ਆਇਆ ਹਾਂ ਕੀ ਇਸ ਵਿਸ਼ਾ ਜੀ ਵਿਸ਼ਾ ਜਿਹੜਾ ਮੇਨ ਵਿਸ਼ਾ ਜਿਹੜਾ ਕੱਲ ਪਰਸੋ ਤੋਂ ਚੱਲ ਰਿਹਾ ਜਿਹੜਾ ਸਾਡੇ ਗਰਦਾਖਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਿੰਦਰ ਸਿੰਘ ਗਰਦਾਖਪੁਰਾ ਉਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋ ਦੋ ਤਿੰਨ ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਰਾਂ ਹੁੰਦੀ। ਪਰ ਕੱਲ ਥ੍ਰੈਟ ਘਾ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆਂ ਖਿਚੋਂ ਡਿਆ। ਉਹਦੇ ਬਦਲੇ 'ਚ ਉਹਦੇ بیٹے ਨੇ ਜਿਹੜੀ ਪੋਸਟ ਪਾਈ ਆ ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ। ਕਮੈਂਟ ਉਹਨੇ ਗਲਤ ਕੀਤਾ ਹੈ। ਉਹ ਜਿਹੜਾ ਕਮੈਂਟ ਕੀਤਾ ਵਾ ਉਹਦੇ ਬਦਲੇ 'ਚ ਉਹ ਬੰਦੇ ਨੂੰ ਆਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਰੈਸਟ ਕੀਤਾ। ਤਾਂ ਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨ ਪੂਜਾ ਥ੍ਰੈਟ ਕਾਲ ਕਰਦਾ ਹੈ ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਪੂਜਨ ਕਲੀਅਰ ਕਟ ਕਰ ਦਿੱਤਾ ਕਿ ਕੋਈ ਅਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਹੈ ਕਾ ਲੋਕਾਂ ਨੂੰ ਘਬਰਾਹਤ ਇਹ ਜਿਹੜਾ ਆਦਮੀ ਆ ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸੰਬੰਧ ਨੇ ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸੰਬੰਧ ਹੋਣ ਅੱਜ ਜੋ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਕੈਂਸਰਾਂ ਕੋਲੋਂ ਖਤਰਾ ਸਾਨੂੰ ਕੈਂਸਰ ਥ्रेट ਕਾ ਨਾ ਦਿੰਦੇ ਨੇ ਮੇਰਕਲੇ ਦੋ ਸ਼ਰਮਣੀ ਕੋ ਗੱਲ ਨਹੀਂ ਠੀਕ ਬਸ ਲਾਇਓ ਉਹਨਾਂ ਨੂੰ ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ 'ਚ ਜੋ ਕੁਝ ਪਿਛਲੇ ਸਮੇਂ ਹੋਇਆ ਜਦੋਂ 17 ਤੋਂ 22 ਤੱਕ ਸਰਕਾਰ ਬਹੁਤ ਕਲੀਅਰ ਕੱਟ ਮੈਂ ਕਹਿ ਕੇ ਛੰਨਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਮੈਂ ਜੇਦੀ ਖੁੱਲ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਕਾਰ ਬਣ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੁਰਿਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ ਐਸ்சி ਰਿజర్ਵ ਕੋਟਾ ਕਰਕੇ ਉੱਥੇ ਇੱਕ ਨੋਰਮਲ ਜਿਆਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾ ਜੱਗੂ ਭਗਵਾਨਪੁਰਿਆ ਦੀ ਮਾਤਾ ਨੂੰ ਦਿੱਤੀਆਂ ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ ਹੋਮ ਮਿਨਿਸਟਰ ਹੋਣ ਇਨਾਂ ਦੀ ਸਰਪ੍ਰਸਤੀ ਦੇ ਹੇਠ ਆ ਇਹ ਗੈਂਗਸਟਰਾਂ ਦੀ ਪੁਸਤਕ ਨਹੀਂ ਕਰਦੇ ਰਹੇ ਹੁਣ ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਕੋ ਖਤਰਾ ਪੜਾ ਮੈਂ ਤੁਹਾਡੇ ਚੈਨਲ ਦੇ ਰਾਈ ਕਹਿਣ ਰਿਹਾ ਕਿ ਜਦੋਂ ਮੁਖ्तार ਅंसारी ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮਹਾਲੀ ਚ ਇੱਕ ਥਾਣੇ ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗ ਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ ਚ ਲੈ ਕੇ ਆਂਦਾ यूपी ਦੀ ਸਰਕਾਰ ਟਿੱਟ ਕੇ ਮੰਗੀ ਕਈ ਵਾਰੀ ਉਹਨਾਂ ਵਕੀਰ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਸਟਰਾਂ ਸਾਨੂੰ ਚਾਹੀਦਾ ਸਾਨੂੰ ਦੇ ਦਿਓ ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਸਟ੍ਰਾਂਗ ਦੀ ਸਰਕਾਰ ਚੱਲਦੀ ਇਹਨਾਂ ਵੱਡੇ ਵੱਡੇ ਵਕੀਰ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸਤਪ ਨਹੀਂ ਕਰਦੇ ਰਹੇ ਤੁਹਾਨੂੰ ਇਹਨਾਂ ਦੀਆਂ ਜੇਲਾਂ ਚ ਰੱਖਦੇ ਰਹੇ ਜੇਲਾਂ ਚ ਨਹੀਂ ਰੱਖਦੇ ਰਹੇ ਮੈਨੂੰ ਲੱਗਦਾ ਹੈ ਤਾਂ ਇੱਕ ਬਹਾਨਾ ਚੇਲਾਂ ਦਾ ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦੰਗੇ ਰਹੇ ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਤਾ ਆ ਇੱਕ ਗੱਲ ਹੋਰ ਜਿਹੜਾ ਪਿਛਲੇ ਦਿਨੀ ਜਿਹੜਾ ਸੀਗਾ ਜੱਗੂ ਪਗਵਾਰ ਪੁਰੀਏ ਦਾ ਬ੍ਰਦਰ ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਪੱਕੂ ਢਿਲਵਾਲਾ ਸਰਪੰਚ ਮਾਰਿਆ ਉਹ ਜਿਹੜਾ ਸਰਪੰਚ ਦਾ ਕਤਲ ਹੋਇਆ ਉਹ ਬਿਲਕੁਲ ਸੁਖਜਿੰਦਤ ਸਿੰਘ ਰਣਾਵੇ ਦੇ ਕਹਿਣ ਮੁਤਾਬਕ ਹੋਇਆ ਮੈਂ ਅੱਜ ਤੁਹਾਡੇ ਚੈਨਲ 'ਤੇ ਨਹੀਂ ਇਹ ਗੱਲ ਕਹਿਣ ਚੱਲਿਆ ਕਹਿ ਰਿਹਾ ਕਿ ਅਗਰ ਉਹ ਪਪੂ ਢਿਲਵਾਣੇ ਦਾ ਕਤਲ ਦਾ ਨਿਚੋਰ ਕਰਨਾ ਤਾਂ ਉਹਦੇ ਵਿੱਚ ਜੱਗੂ ਭਗਵਾਨ ਪੁਰੀ ਦਾ ਰਿਮਾਂਡ ਲਿਆ ਜਾਏ ਉਹਦੇ ਵਿੱਚ ਜਿਹੜੇ ਦੀਪ ਹੋਣੀ ਮੁੰਡੇ ਨੇ ਢਿਲਵਾਣੇ ਦੇ ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪਪੂ ਢਿਲਵਾਣੇ ਨੂੰ ਉਹਦਾ ਰਿਮਾਂਡ ਲਿਆ ਜਾਏ ਤਾਂ ਜਿਹੜਾ ਜੱਗੂ ਭਗਵਾਨ ਪੁਰੀ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉਥੇ ਗੋਲਦੀ ਪੰਮਰਾ ਹੈ ਉਹਦੇ ਫੋਨ ਤੋਂ ਗੱਲ ਹੋਈ ਆ ਸੁਖਜਿੰਦਰ ਰੰਧਾਵੇ ਨਾਲ ਮੈਂ ਕਿਹਾ ਤੁਸੀਂ ਇਹਦਾ ਕਤਲ ਕਰ ਦੋ ਮੈਂ ਬੈਠਾ ਮੈਂ ਵੇਖ ਲਾਂਗਾ ਕੀ ਹੁੰਦਾ ਉਸ ਜਿਹੜਾ ਗੋਲਦੀ ਪੰਮਰਾ ਹੈ ਉਹਨੂੰ ਵੀ ਚੱਕਿਆ ਜਾਏ ਉਹਦਾ ਵੀ ਰਿਮਾਂਡ ਲਿਆ ਕੇ ਉਹਨੂੰ ਲਿਆਂਦਾ ਜੇ ਤਾਂ ਸਾਹਮਣੇ ਇਹਨਾਂ ਨੂੰ ਪੈਰੋ ਕੀਚ ਕੀਤਾ ਜਾਏ ਉਹ ਬਕਣਗੇ ਜਦੋਂ ਬਕਣਗੇ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਦਰਦ ਦਾ ਸੋਕਰਾ ਖਾ ਰਿਹਾ ਹੈ ਉਸ ਪਰਿਵਾਰ ਨੂੰ ਉਸ ਮਾਂ ਨੂੰ ਜਿਹਦਾ ਪੁੱਤ ਗਿਆ ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਕਿ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ ਹੈ ਮੇਰਾ ਮੇਨ ਮਕਸਦ ਸੀਐਮ ਸਾਹਿਬ ਨਾਲ ਗੱਲ ਹੋਈ ᱛ ਤਾਂ ਕਿ ਐਸਮਾਂ ਦੇ ਜੀ ਇਨਕੁਆਇਰੀ ਕਰ ਸਕਦਾ ਮੈਂ ਸੀਐਮ ਸਾਹਿਬ ਨੂੰ ਮੈਂ ਸੀਐਮ ਸਾਹਿਬ ਨੂੰ ਵੇਖੋ ਪਹਿਲਾਂ ਮੈਂ ਚੈਨ ਨਜ਼ਰ ਹੀ ਤੁਹਾਡੇ ਕਰਾਂ ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ ਹੁਣ ਗੱਲ ਕਲੀਅਰ ਹੋ ਗਈ ਆ 2-3 ਦਿਨ ਤੋਂ ਬਾ ਦੋ ਤਿੰਨ ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣਗੇ ਔਰ ਲਾਈਵ ਚੱਲ ਰਿਹਾ ਸਾਰੇ ਚੈਨਲਾਂ 'ਨ ਦੇਖਣਾ ਸਭ ਨੇ ਦੇਖ ਲੈਣਾ ਹੈ ਰਿਮਾਂਡ ਦੀ ਕੋਸ਼ਿਸ਼ ਕਰਾਓ ਰਿਮਾਂਡ ਦੀ ਮੰਗ ਕਰ ਰਹੇ ਹੋ ਨਾ ਜਦੋਂ ਭਗਵਾਨਪੁਰੇ ਦੇ ਰਿਮਾਂਡ ਲਿਤਾ ਜਾਵੇ ਬਿੱਲ ਕਨ ਦੀ ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ ਜੀ ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨਪੁਰਿਆ ਵੀ ਕਹੇਗਾ ਤੇ ਜਿਹੜੇ ਦੀਪ ਹੁਣੀ ਅੰਦਰ ਗਏ ਨੇ ਉਹ ਵੀ ਕਹਿਣਗੇ ਪਰ ਜਿਹਦੇ ਫੋਨ ਤੋਂ ਕਹਿੰਦੇ ਜਦੋਂ ਪੁਲਿਸ ਇਨਟੈਰੋਗੇਟ ਕਰਦੀ ਆ ਤਾਂ ਕੰਦਾ ਬਗਦੀਆਂ ਹਾਂ ਸਰ ਜੀ ਤੁਸੀਂ ਦੱਸਿਓ ਤੁਹਾਡੀ ਜਿਹੜੇ ਤੁਹਾਡੀ ਇਲੈਕਸ਼ਨ ਹੋਈ ਸੀ ਤੁਹਾਡੇ ਵੀ ਉਹ ਕਹਿੰਦੇ ਰੋਕ ਲੱਗਦੇ ਰਹੇ ਕਿ ਜੱਗੂ ਦੀ ਫੈਮਲੀ ਕੋਲੋਂ ਤੁਸੀਂ ਵੀ ਸਪੋਰਟ ਲਈ ਮੈਂ ਸਿਰਫ ਇਹ ਜਾਨਣਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ ਦੇ ਮਦਦ ਲਈ ਬਿਲਕੁਲ ਨਹੀਂ ਮੈਂ ਲਈ ਸਾਹਮਣੇ ਦੇਖੀ ਬਿਲਕੁਲ ਨਹੀਂ ਮੈਂ ਮਦਦ ਲਈ ਕੋਈ ਬੰਦਾ ਸਾਹਮਣੇ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ ਹੈ ਜਿਹੜੇ ਇਹ ਅਲੈਗੇਸ਼ਨ ਲਾ ਰਹੇ ਨੇ ਹਾਂ ਜਿਹੜੇ ਇੰਨਾ ਨੂੰ ਅਲੀਗੇਸ਼ਨ ਲੱਗਦੇ ਨੇ ਤੁਹਾਡੀ ਤੁਹਾਡੇ ਲੋਕ ਇਲੈਕਸ਼ਨ ਦੇ ਵਿੱਚ ਮਦਦ ਲਈ ਤੇ ਗਈ ਨਾਲ ਅਲੀਗੇਸ਼ਨ ਲਾਉਣਾ ਤੁਸੀਂ ਜਿੱਦ ਤੇ ਜੋ ਮਰਜ਼ੀ ਅਲੀਗੇਸ਼ਨ ਲਾ ਦਿਓ ਇਹਦੇ ਨੂੰ ਦਾਵਾ ਸਾਹਿਬ ਕਹਿੰਦਾ ਕਿ ਪੀਵੀ ਜੈਸੇ ਦਾ ਤੁਸੀਂ ਜੋ ਮਰਜ਼ੀ ਅਲੀਗੇਸ਼ਨ ਲਾ ਦਿਓ ਮੈਂ ਮੈਂ ਪ੍ਰੂਫ ਤੇ ਤਾਂ ਆਹ ਦੇਖੋ ਠੀਕ ਹੈ ਨਾ ਆਹ ਕੀ ਕਹਿ ਰਿਹਾ ਆਹ ਆ ਤੁਹਾਨੂੰ ਸੁਣਾਉਣਾ ਹੁਣੇ ਇਹ ਆ ਸੁਣੋ ਸਾਹ ਆਹ ਕਰ ਦੋ ਆਨ ਕਰ ਲਓ ਇਹ ਕੋਨ ਦਾ ਹੋਇਆ ਸਪੀਕਰ ਆਨ ਕਰ ਲਓ ਚਾਲੂ ਨਹੀਂ ਆ ਤੇ ਕੀ ਜੀ ਜੀ ਪਕੀ ਜੀ ਮੇਰੇ ਅੱਗੇ ਸਵਾਲ ਆਇਆ ਹੈ ਵਾ ਇਹ ਕਿ ਜਦੋਂ ਇਹ ਆਡੀਓ ਚਲਦੀ ਹੈ ਪਰ ਮੌਜੂਦਾ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਅਗਰੇਕਟਡ ਹੈ ਮਤਲਬ ਮੈਂ ਨਾ ਕਦੇ ਕਿਹਾ ਨਹੀਂ ਸੀ ਨਾ ਤਾਂ ਕੋਈ ਸਰਪੰਚ ਜੀ ਬਣਾਇਆ ਚਾਹ ਮੈਂ ਸਾਰੇ ਸਾਰੇ ਲਖਣਾ ਚ ਮੇਰੇ ਪਿੰਡਾਂ ਚ ਲਖਣਾ ਹੁੰਦੀਆਂ ਬੰਦਾ ਬੰਦਿਆ ਦਰ ਕੋ ਸਾਰਾ ਮੈਂ ਭਗਵਾਨ ਕਰਦਾ ਹੋ ਕੋਈ ਤਾਂ ਬੰਦਿਆ ਜੀ ਹੁਣ ਜਿਹੜਾ ਸਰਪੰਚ ਹੈ ਕੋਣ ਸਰਪੰਚ ਜਿਹੜੀ ਮੋਬੇ ਦੀ ਸਰਪੰਚ ਹੈ ਉਹ ਹੈਗੀ ਆ ਜੱਗੂ ਭਗਵਾਨ ਪੁਰੀਏ ਦੀ ਚਾਚੀ ਤੇ ਮਾਸੀ ਉਹ ਸਰਪੰਚ ਹੈ ਉਹਨੂੰ ਤਾਂ ਕੋਈ ਲੈਕਚਰ ਮੇਰੀ ਕੋਈ ਸਪੋਰਟ ਨਹੀਂ ਦੀ ਮੈਂ ਸਾਰੇ ਲੈਕਚਰਾਂ ਚ ਲੈਕਚਨਾ ਕਰਾਈਆਂ ਸਾਰੇ ਪਿੰਡਾਂ ਚ ਮੇਰੇ ਪਿੰਡ ਆਪਣੇ ਪਿੰਡ ਚ ਆਮ ਆਦਮੀ ਪਾਰਟੀ ਵਾਲੇ ਨੇ ਇਲੈਕਸ਼ਨ ਲੜੀ ਐ ਕਾਂਗਰਸ ਵਾਲਿਆਂ ਇਲੈਕਸ਼ਨ ਲੜੀ ਐ ਅਕਾਲੀ ਦਰਬਾਰ ਵਾਲਿਆਂ ਇਲੈਕਸ਼ਨ ਲੜੀ ਐ ਮੈਂ ਆਪਣੇ ਪਿੰਡ ਚ ਮੈਂ ਸਾਰੇ ਪਿੰਡਾਂ ਚ ਖੁੱਲ੍ਹ ਦਿੱਤੀ ਕੋਈ ਕਾਂਗਰਸ ਹੋਵੇ ਕਾਲੀਦਾਨ ਹੋਵੇ ਜਿਹੜਾ ਮੱਝੀ ਬੰਦਾ ਆਜ਼ਾਦ ਵੀ ਹੋਵੇ ਕੋਈ ਉਹ ਲੱਛਣ ਅੱਛਾ ਹੈ ਕਿਹੜੀ ਪਾਰਟੀ ਤੋਂ ਹੈ ਕੌਣ ਪਤਾ ਇਹਨਾਂ ਨੂੰ ਪਤਾ ਉਹ ਕਿਤਰੋਂ ਨੇ ਜੱਗੂ ਮਾਰਸੀ ਇਹ ਤਾਂ ਕਿਤਰੋਂ ਨੇ ਤਾਂ ਅੱਛਾ ਇੱਕ ਹੋਰ ਲਦਾਵਾ ਤੁਹਾਡੇ ਜਿਹੜੀ ਲਾਅ ਐਂਡ ਆਰਡਰ ਦੀ ਗਰਦਾਸਪੁਰ ਜਿਹੜੇ ਸਿਚੁਏਸ਼ਨ ਆ ਰਹੀ ਮੋਰੇ ਪ੍ਰਿਆਰ ਹੋਣਾਂ ਦਾ ਕਿਥੋਂ ਹੋਇਆ ਉਸ ਤੋਂ ਬਾਅਦ ਤਿੰਨ ਚਾਰ ਉਤਰੇਟਾ ਹੋਏ ਆਮਾਦੀ ਪਾਰਟੀ ਦੀ ਸਰਕਾਰ ਫੇਟੋ ਕ੍ਰਿਟੀਕਲ ਕਰੈਕਟਿੰਗ ਸਾਰੇ ਫਿਰ ਜੱਗੂ ਦੀ ਮਾਰਦ ਨੂੰ ਗੋਲੀ ਜਦੋਂ ਵੱਜੀ ਉਹ ਦਿਨ ਤੁਸੀਂ ਇਹ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਤੇ ਕੀ ਕਹਿਣਾ ਚਾਹੁੰਦੇ ਸੀ ਕਿਉਂ ਨਹੀਂ ਇਹ ਰੁਕ ਰਹੀ ਤੁਸੀਂ ਇੱਕ ਹੋਰ ਗੱਲ ਦੇਖੋ ਗਰਦਾਸ ਸਾਹਿਬ ਨੇ ਵੇਖੀ ਕੱਲ ਦੀ ਕੱਲ ਹੈ ਸਮਝ ਲੇ ਇਸੇ ਪਰਸਪਰ ਦੇ ਆਖੀ ਨੇ ਗਵਰਨਮੈਂਟ ਦਿੱਤੀ ਆ ਕਿ ਪਹਿ ਜੀ ਉਹ ਜਿਹੜਾ ਬੰਦਾ ਵਾ ਜਿਹੜੇ ਦੁਕਾਨ ਤੇ ਗੋਲੀ ਚੱਲੀ ਐ ਉਹ ਬੰਦਾ ਸਾਡੇ ਕੋਲ ਆਇਆ ਤਾਂ ਸਾਡੇ ਕੋਲੋਂ ਜਾਂ ਜਦ ਸਾਡੇ ਕੋਲ ਆ ਤਾਂ ਡੇਢ ਘੰਟੇ ਬਾਅਦ ਗੋਲੀ ਚੱਲੀ ਐ ਇਹਦਾ ਮਤਲਬ ਇਹ ਐ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤੇ ਡੇਢ ਘੰਟੇ ਬਾਅਦ ਗੋਲੀ ਚੱਲਦੀ ਐ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਹੋਊਗਾ ਪਰ ਗੋਲੀ ਕਿੰਨੇ ਚਲਾਈ ਇਹ ਤਾਂ ਕੋ ਗੰਦਾ ਜਾ ਰਾ ਦੋ ਕਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ ਉਹਦੀ ਦੁਕਾਨ ਤੇ ਤੁਹਾਡੇ ਕੋਲ ਬੈਠੋ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਹੈ ਆ ਡੇਢ ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਹੈ ਉਹ ਫਿਰ ਕੌਣ ਚਲਾ ਗਿਆ ਇਹਦੇ ਬਾਰੇ ਤੁਹਾਨੂੰ ਪਤਾ ਨਹੀਂ ਸੀ ਤਾਂ ਕੌਣ ਚਲਾ ਗਿਆ ਤੁਸੀਂ ਦੱਸੋ ਮੈਨੂੰ ਕੀ ਪਤਾ ਉਹਨੂੰ ਪੁੱਛੋ ਜਾ ਕੇ ਜਿਹੜਾ ਕਿਹਾ ਮੇਰੇ ਕੋਲ ਤਾਂ ਆਇਆ ਕੋਈ ਨਹੀਂ ਪਰ ਤੁਸੀਂ ਕੋਈ ਦਾਵਾ ਨਹੀਂ ਕੀਤਾ ਰਾਤੀ ਕਲੀਅਰ ਕੀਤਾ ਕਿ ਕਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਹੈ ਮੈਂ ਰਾਤੀ ਗਿਆ ਉੱਥੇ ਵਿੱਚ ਕਰਕੇ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਹੈ ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ ਉਹ ਕਹਿੰਦਾ ਸੀ ਤਾਂ ਕੋਲ ਗਏ ਨਹੀਂ ਉਹ ਕਹਿੰਦਾ ਮੈਂ 3 ਮਹੀਨੇ ਪਹਿਲਾਂ ਦੁਕਾਨ ਕਿ ਰੈਂਟ ਤੇ ਲਈ ਆ ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ ਉਹਦੇ ਕੋਲ ਰੈਂਟ ਤੇ ਸੀਗੀ ਉਹਦੇ ਕੋਲ ਰੈਂਟ ਤੇ ਮੈਂ 3 ਮਹੀਨੇ ਤੋਂ ਲਈ ਆ ਜਿਹੜਾ ਭਗਵਾਨਪੁਰੇ ਦਾ ਉਹਨੂੰ ਥ੍ਰੈਟ ਕਰ ਜ਼ਰੂਰ ਆਈ ਆ ਉਹਦੇ ਭਲੇਖੇ ਚ ਕੀ ਉਹ ਬੰਦੇ ਨੇ ਦੁਕਾਨ ਬਈ ਤਾਂ ਮੇਰੇ ਤੇ ਨਹੀਂ ਪੈਣੀ ਹੋਈ ਨਹੀਂ ਜੇ ਜੇਕਰ ਆਪਣਾ ਜੱਗੋ ਹੋਣਾ ਨੇ ਤੁਹੀਂ ਰਿਮਾਂਡ ਮਿਲਦਾ ਵਾ ਜੇ ਆਉਂਦੇ ਦੂਜੇ ਜਿਹੜੇ ਸਾਥੀ ਆਉਂਦੇ ਆ ਤੇ ਫਿਰ ਕੋਸ਼ਿਸ਼ ਕਰੋਗੇ ਰੰਦਾਵੇਂ ਬਣਾਉਣੋਂ ਗ੍ਰਿਫਤਾਰ ਕਰਾਉਣ ਦੀ ਕੋਸ਼ਿਸ਼ ਕਰੋਗੇ ਬਿਲਕੁਲ ਜੀ ਤੁਹਾਡੇ ਚੈਨਲ ਤੇ ਨਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਮਿਲਦਾ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲ ਨਾਲ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਨੂੰ ਇਨਸਾਫ ਮਿਲ ਸਕਦਾ ਤੁਹਾਡੇ ਚੈਨਲ ਨਾਲ ਦੇ ਥਰੂ ਸਰਕਾਰ ਨੂੰ ਦੱਸੇ ਗੱਲ ਜਿਹੜੀ ਮਾਨ ਸਾਹਿਬ ਨਾਲ ਹੋਈ ਗੱਲ ਜੀ ਆ ਗੱਲ ਜਾ ਰਹੀ ਹੈ ਜੀ ਨਹੀਂ ਨਹੀਂ ਇਹ ਇਹ ਤੇ ਸਾਡੇ ਜ਼ਰੀਆ ਤੁਹਾਡੀ ਸਰਕਾਰ ਆ ਰਹੀ ਹੈ ਬੇਲਕੋਨ ਕਰਾਗਾ ਜੀ ਬੇਲਕੋਨ ਅਜੇ ਮੇਰੀ ਕੋਈ ਗੱਲ ਨਹੀਂ ਹੋਈ ਰਿਟਨ ਦੇ ਵਿੱਚ ਮੈਂ ਜਿੱਤਾ ਕਿ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ ਇਹਦੇ ਸੰਬੰਧ ਚ ਮੈਂ ਮਿਲਾਂ ਗਏ ਸੀ ਐਮ ਸਾਹਿਬ ਜੀ